ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਦੇਵ ਜੀ ਨੇ ਜਾਣ ਬੁੱਝ ਕੇ ਕਮਲਿਆਂ ਵਾਲਾ ਭੇਸ ਕਰ ਲਿਆ ਤੇ ਇੱਕ ਸੋਟਾ ਚੁੱਕ ਕੇ ਕੁੱਤਿਆਂ ਦੇ ਮਗਰ-ਮਗਰ ਭੱਜਣ ਲੱਗ ਗਏ। ਗੁਰੂ ਨਾਨਕ ਦੇਵ ਜੀ ਕੁੱਤਿਆਂ ਨਾਲ ਅਜੀਬ ਕਰ ਰਹੇ ਸੀ। ਕਦੇ ਤਾਂ ਗੁਰੂ ਜੀ ਕੁੱਤਿਆਂ ਨੂੰ ਪੱਥਰ ਮਾਰਦੇ ਤੇ ਕਦੇ ਕੁੱਤਿਆਂ ਵੱਲ ਠੁੱਡੇ ਮਾਰਦੇ ਤੇ ਸੋਟਾ ਚੁੱਕ ਕੇ ਉਹਨਾਂ ਪਿੱਛੇ ਭੱਜ ਰਹੇ ਸੀ। ਇਹ ਸਭ ਦੇਖ ਕੇ ਆਸ-ਪਾਸ ਦੇ ਲੋਕ ਹੱਸਣ ਲੱਗ ਗਏ ਤੇ ਸਾਰੇ ਲੋਕ ਕਹਿਣ ਲੱਗ ਗਏ ਕਿ ਇਹ ਬਾਗਾ ਪਾਗਲ ਹੋ ਗਿਆ ਹੈ, ਇਹ ਬਾਬਾ ਮਸਤਾਨਾ ਹੋ ਗਿਆ ਹੈ, ਬਾਬਾ ਭੂਤਨਾ ਬਣ ਗਿਆ ਹੈ। ਗੁਰੂ ਜੀ ਨੂੰ ਅਜਿਹਾ ਕਰਦੇ ਦੇਖ ਕੇ ਬਹੁਤ ਸਾਰੀ ਭੀੜ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਭੱਜਣ ਲੱਗ ਗਈ। ਫਿਰ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਕੁਝ ਚਾਂਦੀ ਦੀਆਂ ਮੋਹਰਾਂ ਕੱਢੀਆਂ ਤੇ ਪਿੱਛੇ ਵੱਲ ਸੁੱਟੀਆਂ। ਚਾਂਦੀ ਦੀਆਂ ਮੋਹਰਾਂ ਦੇਖ ਕੇ ਲੋਕ ਗੁਰੂ ਜੀ ਦਾ ਪਿੱਛਾ ਛੱਡ ਕੇ ਚਾਂਦੀ ਦੀਆਂ ਮੋਹਰਾਂ ਚੁੱਕ ਕੇ ਪਿੱਛੇ ਜਾਣੀ ਆਪਣੇ ਘਰ ਭੱਜ ਗਏ। ਅੱਧੇ ਲੋਕ ਤਾਂ ਮੋਹਰਾਂ ਦੇਖ ਕੇ ਲੈ ਕੇ ਭੱਜ ਗਏ ਸੀ। ਫਿਰ ਗੁਰੂ ਜੀ ਨੇ ਝੋਲੇ ਵਿੱਚ ਹੱਥ ਪਾਇਆ ਤੇ ਸੋਨੇ ਦੀਆਂ ਮੋਹਰਾਂ ਕੱਢੀਆਂ। ਫਿਰ ਗੁਰੂ ਜੀ ਨੇ ਸੋਨੇ ਦੀਆਂ ਮੋਹਰਾਂ ਪਿੱਛੇ ਵੱਲ ਸੁੱਟ ਦਿੱਤੀਆਂ। ਜੋ ਲੋਕ ਰਹਿ ਗਏ ਸੀ, ਸੋਨੇ ਦੀਆਂ ਮੋਹਰਾਂ ਚੁੱਕ ਕੇ ਉਹ ਵੀ ਆਪਣੇ ਆਪਣੇ ਘਰਾਂ ਵੱਲ ਭੱਜ ਗਏ। ਪਰ ਇੱਕ ਬੰਦਾ ਅਜੇ ਵੀ ਗੁਰੂ ਜੀ ਦੇ ਪਿੱਛੇ ਖੜ੍ਹਾ ਹੋਇਆ ਸੀ, ਜਿਸ ਆਦਮੀ ਦਾ ਨਾਮ ਭਾਈ ਲਹਿਣਾ ਸੀ। ਉਹਨਾਂ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੈਨੂੰ ਕੋਈ ਸੋਨੇ ਦੀ ਮੋਹਰ ਨਹੀਂ ਮਿਲੀ? ਸਾਰੇ ਸੋਨੇ ਦੀਆਂ ਮੋਹਰਾਂ ਲੈ ਕੇ ਆਪਣੇ ਆਪਣੇ ਘਰ ਭੱਜ ਗਏ, ਤੂੰ ਇੱਥੇ ਹੀ ਖੜ੍ਹਾ ਹੈਂ। ਤਾਂ ਫਿਰ ਭਾਈ ਲਹਿਣਾ ਨੇ ਜਵਾਬ ਦਿੰਦਿਆਂ ਕਿਹਾ, ਸਾਰੇ ਲੋਕਾਂ ਕੋਲ ਆਪਣਾ ਘਰ ਹੈ, ਇਸ ਲਈ ਸਾਰੇ ਮੋਹਰਾਂ ਚੁੱਕ ਕੇ ਆਪਣੇ ਘਰ ਭੱਜ ਗਏ, ਪਰ ਮੇਰੇ ਕੋਲ ਕੋਈ ਘਰ ਨਹੀਂ ਹੈ। ਮੈਂ ਤਾਂ ਬੇਘਰ ਹਾਂ। ਮੇਰੇ ਲਈ ਤਾਂ ਤੁਹਾਡੇ ਚਰਨ ਹੀ ਮੇਰਾ ਘਰ ਹੈ। ਮੈਂ ਸਾਰੀ ਜ਼ਿੰਦਗੀ ਤੁਹਾਡੇ ਚਰਨਾਂ ਵਿੱਚ ਰਹਿਣਾ ਚਾਹੁੰਦਾ ਹਾਂ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਆਪਣੇ ਗਲੇ ਲਾ ਲਿਆ ਤੇ ਗੁਰੂ ਜੀ ਨੇ ਕਿਹਾ, ਤੂੰ ਅੱਜ ਤੋਂ ਬੇਘਰ ਨਹੀਂ, ਇਹ ਪੂਰੀ ਦੁਨੀਆ ਤੇਰੀ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਗੱਦੀ ਭਾਈ ਗੁਰੂ ਅੰਗਦ ਦੇਵ ਜੀ ਨੂੰ ਸੌਂਪੀ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਲਹਿਣਾ ਸੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਕਮੈਂਟ ਵਿੱਚ ਵਾਹਿਗੁਰੂ ਲਿਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।